ਕੈਪਟਨ ਸਾਹਿਬ ਨੇ ਤੇ ਬਣਾਤਾ STF ਕਿ ਇਹ ਸਪੈਸ਼ਲ ਟਾਸਕ ਫੋਰਸ ਹੈਗੀ ਹੈ ਜਿਹੜੀ ਆ ਨਸ਼ਾ ਤਸਕਰ ਨੂੰ ਫੜੇਗੀ ਤੇ ਨਸ਼ਾ ਤਸਕਰ ਨੂੰ ਕੰਟਰੋਲ ਕਰੇਗੀ, ਲੇਕਿਨ ਉਹਨਾਂ ਦੀ ਸਰਕਾਰ ਦੇ ਵਿੱਚ ਇੰਨੀ ਕੁ ਸ਼ਰਮ ਮਿਲ ਗਈ, ਆਪ ਉਹ ਨਸ਼ਾ ਵੇਚਣ ਲੱਗ ਪਏ। ਗੈਂਗਸਟਰਾਂ ਨੂੰ ਆਪ ਬੰਦ ਕਰਾ ਕੇ ਤੇ ਆਪ ਤੁਸੀਂ ਨਸ਼ਾ ਵੇਚ ਰਹੇ ਹੋ, ਤੁਸੀਂ ਕੀ ਸੋਚ ਰਹੇ ਹੋ? ਫਿਰ ਸਰਕਾਰ ਨੇ ਜਿਹੜੀ ਕਾਰਗੁਜ਼ਾਰੀ ਕੀਤੀ ਵਰਿੰਦਰ ਮਹਾਜਨ ਦੇ ਉੱਤੇ, ਘਰੋਂ ਨਗਦੀ ਵੀ ਫੜੀ ਗਈ ਉਹਨਾਂ ਕੋਲ, ਲੇਕਿਨ ਅਖਬਾਰਾਂ ਦੇ ਵਿੱਚ ਦੱਸਿਆ ਨਹੀਂ ਗਿਆ ਕਿ ਡਰੱਗਸ ਮਨੀ ਆ। ਜਦੋਂ ਕੋਈ ਹੋਰ ਬੰਦਾ ਫੜਦੇ ਹੋ ਜਾਂ ਕੋਈ ਮਾਮੂਲੀ ਫੜਦੇ ਹੋ, ਉਹ 'ਚ ਤੇ ਤੁਸੀਂ ਡਾਇਰੈਕਟਲੀ ਲਿਖਦੇ ਹੋ ਇੰਨੇ ਕਿਲੋ ਹੈਰੋਇਨ ਤੇ ਇੰਨੇ ਕਿਲੋ ਡਰੱਗ, ਇੰਨੀ ਡਰੱਗ ਮਨੀ, ਤੇ ਹੁਣ ਇਹਨਾਂ ਵਾਰੀ ਕੀ ਆ? ਇਹ ਸੌਫਟ ਹੈਂਡ ਕਿਤੇ ਨਾ ਕਿਤੇ ਮਾਨ ਸਾਹਿਬ ਮੈਨੂੰ ਦਿਖ ਰਿਹਾ। ਤੁਹਾਨੂੰ ਵੀ ਪਤਾ ਕਿ ਵਰਦੀ ਦੀ ਆੜ ਦੇ ਵਿੱਚ ਉਹਨੇ ਇੰਨਾ ਘੁਟਾਲਾ ਕੀਤਾ, ਕਿੰਨੀ ਨੌਜਵਾਨੀ ਦਾ ਘਾਣ ਕੀਤਾ। ਗੈਂਗਸਟਰ ਨੂੰ ਤੇ ਚਲੋ ਉਹਨਾਂ ਨੇ ਡਰਾਇਆ ਹੀ ਹੋਊਗਾ ਜਾਂ ਡਰਾਇਆ ਹੋਊਗਾ ਜਾਂ ਧਮਕਾਇਆ ਹੋਊਗਾ ਜਾਂ ਪਰਚੇ ਵੀ ਦਿੱਤੇ ਹੋਣਗੇ, ਲੇਕਿਨ ਉਹ ਖੁਦ ਸਰਕਾਰੀ ਨੌਕਰੀ ਵਰਦੀ ਦੀ ਆੜ ਦੇ ਵਿੱਚ ਜਿਹੜੀ ਉਹ ਆਪ ਖੁਦ ਗੈਂਗਸਟਰ ਬਣ ਕੇ ਕੰਮ ਕਰ ਰਹੇ ਸੀ।
ਤੁਸੀਂ ਨੌਜਵਾਨ ਵੀ ਹੋ, ਜਦੋਂ ਤੁਹਾਡੇ ਘਰ ਪੁਲਿਸ ਵਾਲੇ ਪਹੁੰਚਦੇ ਸਨ, ਤੁਹਾਡੇ ਕੋਲ ਬਹੁਤ ਸਾਰੀਆਂ CCTVs ਵੀ ਨੇ, ਤੁਹਾਨੂੰ ਥ੍ਰੈਟ ਕਾਲਸ ਵੀ ਆਉਂਦੀਆਂ ਸਨ, ਉਸ ਟਾਈਮ ਤੇ ਕੀ ਚੱਲਦਾ ਸੀ? ਲੱਗਦਾ ਸੀਗਾ ਕਿ ਐਡਾ ਵੱਡਾ ਜੇਕਰ ਕੋਈ ਵਿਅਕਤੀ ਔਰ ਪੁਲਿਸ ਦੀ ਆੜ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਕਰਦਾ ਹੋਵੇ, ਕਦੀ ਡਰ ਲੱਗਦਾ ਸੀਗਾ? ਜੇ ਡਰ ਲੱਗਦਾ ਸੀਗਾ ਤੇ ਫਿਰ ਕਿਸ ਤਰ੍ਹਾਂ ਤੁਸੀਂ ਆਪਣੇ ਆਪ ਦਾ ਬਚਾਅ ਕਰਦੇ ਸੀ?
ਦੇਖੋ ਜੀ, ਜਦੋਂ ਮੇਰੇ ਘਰ ਮੁਲਾਜ਼ਮ ਆ ਕੇ ਮੈਨੂੰ, ਇੱਕ ਪੁਲਿਸ ਮੁਲਾਜ਼ਮ ਆ ਕੇ ਇਨਕਮ ਟੈਕਸ ਦੇ ਸਵਾਲ ਪਿੱਛੇ ਤੁਹਾਡਾ ਕਾਰੋਬਾਰ ਕੀ ਆ, ਮੈਨੂੰ ਡਾਇਰੈਕਟਲੀ ਪਤਾ ਲੱਗਦਾ ਸੀ ਇਹ ਮੇਰੇ ਪੈਸੇ ਦੇ ਉੱਤੇ ਨਿਗਾਹ ਰੱਖਦੇ ਆ। ਜੇ ਮੇਰੇ ਫਾਦਰ ਸਾਹਿਬ ਕੁਝ ਮੇਰੇ ਲਈ ਬਚਾ ਕੇ ਗਏ ਆ ਜਾਂ ਕੁਝ ਪਰਿਵਾਰ ਲਈ ਕਰਕੇ ਗਏ ਆ ਕਿ ਪਰਿਵਾਰ ਮੇਰਾ ਸਕੂਨ 'ਚ ਰਵੇ, ਤੇ ਇਹ ਉਹਨਾਂ ਤੇ ਨਿਗਾਹ ਰੱਖਦੇ ਆ। ਬਾਅਦ ਦੇ ਵਿੱਚ ਉਹਨੂੰ ਧਮਕਾਇਆ ਜਾਂਦਾ, ਕਿਉਂਕਿ ਛੋਟੇ ਤਬਕੇ ਦੇ ਲੀਡਰਾਂ ਨੂੰ ਛੇਤੀ ਅੱਗੇ ਨਹੀਂ ਆਉਣ ਦਿੱਤਾ ਜਾਂਦਾ, ਉਹਨਾਂ ਨੂੰ ਪਹਿਲਾਂ ਧਮਕਾ ਦਿੱਤਾ ਜਾਂਦਾ ਕਿ ਭਾਈ ਸਾਹਿਬ ਤੁਹਾਡਾ ਕਿਸੇ ਗੈਂਗਸਟਰ ਨਾਲ ਲਿੰਕ ਜੋੜਾਂਗੇ ਤੇ ਤੁਹਾਡੇ ਤੇ ਪਰਚਾ ਦੇਵਾਂਗੇ ਤੇ ਅੰਦਰ ਦੇ ਦਾਂਗੇ। ਲੇਕਿਨ ਜਦੋਂ ਉਹਨੂੰ ਧਮਕਾਉਣ ਦੇ ਵਿੱਚ ਜਦੋਂ ਉਹ ਨਿਡਰ ਹੈਗਾ, ਜੇ ਉਹਨੇ ਕੋਈ ਗਲਤ ਕੰਮ ਨਹੀਂ ਕੀਤਾ, ਤੇ ਫਿਰ ਭਾਈ ਸਾਹਿਬ ਅਫਸਰਾਂ ਦੇ ਇਹੀ ਹਾਲ ਹੁੰਦੇ ਜੋ ਅੱਜ ਹੋਏ ਆ। ਜਦੋਂ ਕੋਰਟ ਦੇ ਵਿੱਚ ਜਾਂਦੇ ਸੀ, ਉੱਥੇ ਬਿਆਨ ਦੇ ਦਿੰਦੇ ਸੀ ਨਹੀਂ ਭਾਈ ਸਾਹਿਬ ਇਹਦੇ ਖਿਲਾਫ ਕੁਝ ਨਹੀਂ ਹੈਗਾ। ਫਿਰ ਕਿਤੇ ਨਾ ਕਿਤੇ ਹੈਰਾਨੀਜਨਕ ਗੱਲ ਹੁੰਦੀ ਸੀ ਕਿ ਭਾਈ ਸਾਹਿਬ ਮੈਂ ਅੱਜ ਮੁਲਾਜ਼ਮ ਦੇ ਖਿਲਾਫ ਬੋਲਾਂਗਾ ਤੇ ਸਾਰਾ ਸਟਾਫ ਮੈਨੂੰ ਵੀ ਪੈ ਜਾਏਗਾ ਕਿ ਤੂੰ ਮੁਲਾਜ਼ਮਾਂ ਦੀ ਛਵੀ ਖਰਾਬ ਕਰ ਰਿਹਾ। ਲੇਕਿਨ ਹੁਣ ਜਦੋਂ ਪਤਾ ਲੱਗਦਾ ਪਿਆ ਮੁਲਾਜ਼ਮਾਂ ਨੂੰ ਕਿ ਸਾਡੇ ਵਿੱਚ ਵੀ ਗੱਦਾਰ ਬੈਠੇ ਨੇ, ਸਾਡੇ ਵਿੱਚ ਵੀ ਸਮਗਲਰ ਬੈਠੇ ਨੇ, ਸਾਡੇ ਵਿੱਚ ਵੀ ਗੈਂਗਸਟਰ ਬੈਠੇ ਨੇ, ਤੇ ਅੱਜ ਪਤਾ ਲੱਗ ਰਿਹਾ ਨਾ ਕਿ ਮਨੀ ਗਿੱਲ ਵੀ ਸਹੀ ਸੀ। ਜਿੱਥੇ ਤੁਸੀਂ ਸਹੀ ਹੋ, ਮਨੀ ਗਿੱਲ ਤੁਹਾਡੇ ਨਾਲ ਆ, ਦਿਨ ਰਾਤ ਨਾਲ ਆ। ਜਿੱਥੇ ਪੰਜਾਬ ਤੇ ਪੰਜਾਬੀਅਤ ਦੀ ਗੱਲ ਹੋਏਗੀ, ਪੰਜਾਬ ਦੀ ਨੌਜਵਾਨੀ ਦੀ ਗੱਲ ਹੋਏਗੀ। ਸਾਨੂੰ ਇਹੀ ਬੇਨਤੀ ਆ ਕਿ ਇਹੋ ਜਿਹੇ ਅਧਿਕਾਰੀ ਨੂੰ NSA ਲਗਾ ਕੇ ਅੰਦਰ ਦਿੱਤਾ ਜਾਵੇ, CBI ਤੋਂ ਜਾਂਚ ਕਰਾਈ ਜਾਵੇ, ਹਰ ਇੱਕ ਦੀ ਚਾਰਜ ਸ਼ੀਟ ਜਿਹੜੀ ਆ, ਹਰ ਇੱਕ ਦਸਤਾਵੇਜ਼ ਜਿਹੜਾ ਜਨਤਕ ਕੀਤਾ ਜਾਵੇ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਤੇ ਨਾਲ ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ ਲੱਗ ਸਕੇ ਕਿ ਭਾਈ ਸਾਹਿਬ ਜੇ ਵਰਦੀ ਦੀ ਆੜ 'ਚ ਕੋਈ ਗਲਤ ਕੰਮ ਕਰੋਗੇ ਤੇ ਇਹੀ ਹਾਲ ਹੋਣਾ ਤੁਹਾਡਾ ਜੋ ਇਹਦਾ ਹੋਇਆ। ਉਸ ਦੀ ਪ੍ਰਾਪਰਟੀ ਨੂੰ ਪਹਿਲਾਂ ਸੀਲ ਕਰੇ, ਉਸ ਦੀ ਪੂਰੀ ਨਿਰਪੱਖਤਾ ਦੇ ਨਾਲ ਜਾਂਚ ਕਰੇ, ਕਿੰਨੀਆਂ ਪ੍ਰਾਪਰਟੀਆਂ ਸੀ, ਕਿਹਦੇ ਕਿਹਦੇ ਨਾਮ ਹੈਗੀਆਂ ਸੀ ਤੇ ਕਿੱਥੇ ਕਿੱਥੇ ਧੰਦਿਆਂ ਦੇ ਵਿੱਚ ਉਹਦੀ ਇਨਵੋਲਵੇਸ਼ਨ ਹੈਗੀ ਸੀ। ਜੋ ਜੋ ਵੀ ਧੰਦਿਆਂ 'ਚ ਉਹਦੀ ਇਨਵੋਲਵੇਸ਼ਨ ਹੈਗੀ, ਉਹਨਾਂ ਨੂੰ ਵੀ ਚੁੱਕਿਆ ਜਾਵੇ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਪੰਜਾਬ ਦੇ ਵਿੱਚ ਐਸਟੀਐਫ ਦਾ ਗਠਨ ਕੀਤਾ ਗਿਆ ਸੀ, ਕਿਉਂਕਿ ਪੰਜਾਬ ਵਿੱਚ ਲਗਾਤਾਰ ਹੀ ਨਸ਼ੇ ਦਾ ਕੋਹੜ ਵਧਦਾ ਹੋਇਆ ਨਜ਼ਰ ਆ ਰਿਹਾ ਸੀ। ਲੇਕਿਨ ਇਸ ਕੋਹੜ ਦੇ ਪਿੱਛੇ ਕਈ ਇਸ ਤਰ੍ਹਾਂ ਦੇ ਪੁਲਿਸ ਅਧਿਕਾਰੀ ਸਨ ਜਿਨ੍ਹਾਂ ਵੱਲੋਂ ਬਹੁਤ ਸਾਰੇ ਲੋਕਾਂ ਦੇ ਉੱਤੇ ਨਜਾਇਜ਼ ਮਾਮਲੇ ਦਰਜ ਕੀਤੇ ਗਏ। ਐਸਟੀਐਫ ਦੇ ਅਧਿਕਾਰੀਆਂ ਵੱਲੋਂ ਕਈ ਇਸ ਤਰ੍ਹਾਂ ਦੇ ਖੁਲਾਸੇ ਵੀ ਕੀਤੇ ਗਏ। ਲੇਕਿਨ ਕਿਤੇ ਨਾ ਕਿਤੇ ਅੱਜ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਵਿੱਚ ਵਰਿੰਦਰ ਮਹਾਜਨ ਕਿ ਐਸਟੀਐਫ ਦੇ ਅਧਿਕਾਰੀ ਸਨ, ਉਹਨਾਂ ਦੇ ਘਰੋਂ ਕਾਫੀ ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈ ਉਹ ਹੈਰੋਇਨ ਅਤੇ ਲਿਕਰ ਅਮਾਉਂਟ ਜਿਹੜਾ ਹੈ ਉਹ ਬਰਾਮਦ ਕੀਤਾ ਗਿਆ ਹੈ। ਇਸ ਮਾਮਲੇ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਨਿਤਿਨ ਗਿੱਲ ਮਣੀ ਜੀ, ਕਿਉਂਕਿ ਲਗਾਤਾਰ ਹੀ ਮਣੀ ਹੁਣਾਂ ਨੂੰ ਵੀ ਬਹੁਤ ਸਾਰੀਆਂ ਥ੍ਰੈਟ ਕਾਲਸ ਆ ਰਹੀਆਂ ਸਨ, ਇਹਨਾਂ ਦੇ ਘਰ ਦੇ ਵਿੱਚ ਵੀ ਰੇਡਸ ਜਿਹੜੀਆਂ ਸੀਗੀਆਂ ਉਹ ਕੀਤੀਆਂ ਜਾ ਰਹੀਆਂ ਸਨ ਅਤੇ ਲੰਮੇ ਚਿਰ ਤੋਂ ਨਿਤਿਨ ਗਿੱਲ ਜਿਹੜੇ ਸੀਗੇ ਉਹ ਮੀਡੀਆ ਤੋਂ ਦੂਰ ਸਨ, ਲੇਕਿਨ ਅੱਜ ਉਹ ਦੇਰ ਬਾਅਦ ਜਿਹੜਾ ਉਹ ਸਾਡੇ ਨਾਲ ਗੱਲਬਾਤ ਕਰਨਗੇ। ਨਿਤਿਨ ਜੀ, ਕੀ ਕਹਿਣਾ ਚਾਹੋਗੇ? ਐਸਟੀਐਫ ਦਾ ਗਠਨ ਹੋਇਆ ਸੀ ਕੈਪਟਨ ਅਮਰਿੰਦਰ ਸਿੰਘ ਦੇ ਦਰਮਿਆਨ, ਲੇਕਿਨ ਹੁਣ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇੱਕ ਐਗਜ਼ਾਮਪਲ ਸੈੱਟ ਕੀਤੀ ਗਈ ਕਿ ਕੋਈ ਵੀ ਵਿਅਕਤੀ ਅਗਰ ਕੋਈ ਪੁਲਿਸ ਅਧਿਕਾਰੀ ਆ, ਜੇਕਰ ਉਹ ਵੀ ਗਲਤੀ ਕਰੇਗਾ ਤਾਂ ਉਹ ਵੀ ਜੇਲ੍ਹ ਪਿੱਛੇ ਜਾਏਗਾ। ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਦੇਖੋ ਜੀ, ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਜਿਹੜੀ ਕੈਪਟਨ ਅਮਰਿੰਦਰ ਸਿੰਘ ਨੇ ਸੋਚਿਆ ਤਾਂ ਵਧੀਆ ਸੀ, ਲੇਕਿਨ ਸੋਚ ਨੂੰ ਇੰਪਲੀਮੈਂਟੇਸ਼ਨ ਜਿਹੜਾ ਸਰਕਾਰ ਨੇ ਕੀਤਾ। ਅੱਜ ਕੈਪਟਨ ਸਾਹਿਬ ਨੇ ਤੇ ਬਣਾਤਾ ਐਸਟੀਐਫ ਕਿ ਇਹ ਸਪੈਸ਼ਲ ਟਾਸਕ ਫੋਰਸ ਹੈਗੀ ਹੈ ਜਿਹੜੀ ਆ ਨਸ਼ਾ ਤਸਕਰ ਨੂੰ ਫੜੇਗੀ ਤੇ ਨਸ਼ਾ ਤਸਕਰ ਨੂੰ ਕੰਟਰੋਲ ਕਰੇਗੀ, ਲੇਕਿਨ ਉਹਨਾਂ ਦੀ ਸਰਕਾਰ ਦੇ ਵਿੱਚ ਇੰਨੀ ਕੁ ਸ਼ਰਮ ਮਿਲ ਗਈ ਐਸਐਚਓ ਨੂੰ ਕਿ ਆਪ ਉਹ ਨਸ਼ਾ ਵੇਚਣ ਲੱਗ ਪਏ। ਗੈਂਗਸਟਰਾਂ ਨੂੰ ਆਪ ਬੰਦ ਕਰਾ ਕੇ ਤੇ ਆਪ ਤੁਸੀਂ ਨਸ਼ਾ ਵੇਚ ਰਹੇ ਹੋ, ਤੁਸੀਂ ਕੀ ਸੋਚ ਰਹੇ ਹੋ? ਫਿਰ ਸਰਕਾਰ ਨੇ ਜਿਹੜੀ ਕਾਰਗੁਜ਼ਾਰੀ ਕੀਤੀ ਵਰਿੰਦਰ ਮਹਾਜਨ ਦੇ ਉੱਤੇ, ਘਰੋਂ ਨਗਦੀ ਵੀ ਫੜੀ ਗਈ ਉਹਨਾਂ ਕੋਲ, ਲੇਕਿਨ ਅਖਬਾਰਾਂ ਦੇ ਵਿੱਚ ਦੱਸਿਆ ਨਹੀਂ ਗਿਆ ਕਿ ਡਰੱਗਸ ਮਨੀ ਆ, ਲੇਕਿਨ ਉਹਨਾਂ 'ਚ ਦੱਸਿਆ ਗਿਆ ਕਿ ਜਿਹੜੀ ਨਗਦੀ ਫੜੀ ਗਈ ਆ। ਲੇਕਿਨ ਜਦੋਂ ਕੋਈ ਹੋਰ ਬੰਦਾ ਫੜਦੇ ਹੋ ਜਾਂ ਕੋਈ ਮਾਮੂਲੀ ਫੜਦੇ ਹੋ, ਉਹ 'ਚ ਤੇ ਤੁਸੀਂ ਡਾਇਰੈਕਟਲੀ ਲਿਖਦੇ ਹੋ ਇੰਨੇ ਕਿਲੋ ਹੀਰੋਇਨ ਤੇ ਇੰਨੇ ਕਿਲੋ ਡਰੱਗ, ਇੰਨੀ ਡਰੱਗ ਮਨੀ। ਤੇ ਹੁਣ ਇਹਨਾਂ ਵਾਰੀ ਕੀ ਆ? ਇਹ ਸੌਫਟ ਹੈਂਡ ਕਿਤੇ ਨਾ ਕਿਤੇ ਮਾਨ ਸਾਹਿਬ ਮੈਨੂੰ ਦਿਖ ਰਿਹਾ। ਮੇਰੀ ਬੇਨਤੀ ਹੈ, ਜੇ ਐਡਾ ਵੱਡਾ ਬੈਂਚ ਮਾਰਕ ਕ੍ਰੀਏਟ ਕੀਤਾ ਜੇ ਇੱਕ ਵਰਿੰਦਰ ਮਹਾਜਨ ਨੂੰ ਘਰੋਂ ਭਜਾਇਆ ਜੇ, ਤੁਹਾਨੂੰ ਵੀ ਪਤਾ ਕਿ ਵਰਦੀ ਦੀ ਆੜ ਦੇ ਵਿੱਚ ਉਹਨੇ ਇੰਨਾ ਘੁਟਾਲਾ ਕੀਤਾ, ਕਿੰਨੀ ਨੌਜਵਾਨੀ ਦਾ ਘਾਣ ਕੀਤਾ। ਗੈਂਗਸਟਰ ਨੂੰ ਤੇ ਚਲੋ ਉਹਨਾਂ ਨੇ ਡਰਾਇਆ ਹੀ ਹੋਊਗਾ ਜਾਂ ਡਰਾਇਆ ਹੋਊਗਾ ਜਾਂ ਧਮਕਾਇਆ ਹੋਊਗਾ ਜਾਂ ਪਰਚੇ ਵੀ ਦਿੱਤੇ ਹੋਣਗੇ, ਲੇਕਿਨ ਉਹ ਖੁਦ ਸਰਕਾਰੀ ਨੌਕਰੀ ਵਰਦੀ ਦੀ ਆੜ ਦੇ ਵਿੱਚ ਜਿਹੜੀ ਉਹ ਆਪ ਖੁਦ ਗੈਂਗਸਟਰ ਬਣ ਕੇ ਕੰਮ ਕਰ ਰਹੇ ਸੀ, ਉਹ ਤੁਸੀਂ ਖੁਲਾਸਾ ਕੀਤਾ ਤੇ ਥੋੜ੍ਹਾ ਜਿਹਾ ਸੌਫਟ ਹੈਂਡ ਉਹਨਾਂ ਵੱਲੋਂ ਛੱਡੋ, ਉਹਨੂੰ ਜਲਦ ਤੋਂ ਜਲਦ ਉਹਦੀ ਗ੍ਰਿਫਤਾਰੀ ਪਾਓ।
ਇੱਕ ਤੁਸੀਂ ਨੌਜਵਾਨ ਵੀ ਹੋ, ਜਦੋਂ ਤੁਹਾਡੇ ਘਰ ਪੁਲਿਸ ਵਾਲੇ ਪਹੁੰਚਦੇ ਸਨ, ਤੁਹਾਡੇ ਕੋਲ ਬਹੁਤ ਸਾਰੀਆਂ ਸੀਸੀਟੀਵੀਜ਼ ਵੀ ਨੇ, ਤੁਹਾਨੂੰ ਥ੍ਰੈਟ ਕਾਲਸ ਵੀ ਆਉਂਦੀਆਂ ਸਨ, ਉਸ ਟਾਈਮ ਤੇ ਕੀ ਚੱਲਦਾ ਸੀ? ਲੱਗਦਾ ਸੀਗਾ ਕਿ ਐਡਾ ਵੱਡਾ ਜੇਕਰ ਕੋਈ ਵਿਅਕਤੀ ਔਰ ਪੁਲਿਸ ਦੀ ਆੜ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਕਰਦਾ ਹੋਵੇ, ਕਦੀ ਡਰ ਲੱਗਦਾ ਸੀਗਾ? ਜੇ ਡਰ ਲੱਗਦਾ ਸੀਗਾ ਤੇ ਫਿਰ ਕਿਸ ਤਰ੍ਹਾਂ ਤੁਸੀਂ ਆਪਣੇ ਆਪ ਦਾ ਬਚਾਅ ਕਰਦੇ ਸੀਗੇ?
ਦੇਖੋ ਜੀ, ਜਦੋਂ ਮੇਰੇ ਘਰ ਮੁਲਾਜ਼ਮ ਆ ਕੇ ਮੈਨੂੰ, ਇੱਕ ਪੁਲਿਸ ਮੁਲਾਜ਼ਮ ਆ ਕੇ ਇਨਕਮ ਟੈਕਸ ਦੇ ਸਵਾਲ ਪਿੱਛੇ ਤੁਹਾਡਾ ਕਾਰੋਬਾਰ ਕੀ ਆ, ਮੈਨੂੰ ਡਾਇਰੈਕਟਲੀ ਪਤਾ ਲੱਗਦਾ ਸੀ ਇਹ ਮੇਰੇ ਪੈਸੇ ਦੇ ਉੱਤੇ ਨਿਗਾਹ ਰੱਖਦੇ ਆ। ਜੇ ਮੇਰੇ ਫਾਦਰ ਸਾਹਿਬ ਕੁਝ ਮੇਰੇ ਲਈ ਬਚਾ ਕੇ ਗਏ ਆ ਜਾਂ ਕੁਝ ਪਰਿਵਾਰ ਲਈ ਕਰਕੇ ਗਏ ਆ ਕਿ ਪਰਿਵਾਰ ਮੇਰਾ ਸਕੂਨ 'ਚ ਰਵੇ, ਤੇ ਇਹ ਉਹਨਾਂ ਤੇ ਨਿਗਾਹ ਰੱਖਦੇ ਆ। ਬਾਅਦ ਦੇ ਵਿੱਚ ਉਹਨੂੰ ਧਮਕਾਇਆ ਜਾਂਦਾ, ਕਿਉਂਕਿ ਛੋਟੇ ਤਬਕੇ ਦੇ ਲੀਡਰਾਂ ਨੂੰ ਛੇਤੀ ਅੱਗੇ ਨਹੀਂ ਆਉਣ ਦਿੱਤਾ ਜਾਂਦਾ, ਉਹਨਾਂ ਨੂੰ ਪਹਿਲਾਂ ਧਮਕਾ ਦਿੱਤਾ ਜਾਂਦਾ ਕਿ ਭਾਈ ਸਾਹਿਬ, ਤੁਹਾਡਾ ਕਿਸੇ ਗੈਂਗਸਟਰ ਨਾਲ ਲਿੰਕ ਜੋੜਾਂਗੇ ਤੇ ਤੁਹਾਡੇ ਤੇ ਪਰਚਾ ਦੇਵਾਂਗੇ ਤੇ ਅੰਦਰ ਦੇ ਦਾਂਗੇ। ਲੇਕਿਨ ਜਦੋਂ ਉਹਨੂੰ ਧਮਕਾਉਣ ਦੇ ਵਿੱਚ ਜੋ ਨਿਡਰ ਹੈਗਾ, ਜੇ ਉਹਨੇ ਕੋਈ ਗਲਤ ਕੰਮ ਨਹੀਂ ਕੀਤਾ, ਤੇ ਫਿਰ ਭਾਈ ਸਾਹਿਬ ਅਫਸਰਾਂ ਦੇ ਇਹੀ ਹਾਲ ਹੁੰਦੇ ਜੋ ਅੱਜ ਹੋਏ ਆ।
ਤੁਸੀਂ ਇੱਕ ਨੌਜਵਾਨ ਵੀ ਹੋ, ਤੁਹਾਡੇ ਦਿਮਾਗ 'ਚ ਕੀ ਚੱਲਦਾ ਸੀਗਾ? ਲੱਗਦਾ ਸੀਗਾ ਕਿ ਪਰਿਵਾਰ ਨਾ ਕਿਤੇ ਖੁੰਝ ਜੇ, ਜੇਕਰ ਮਾਮਲਾ ਦਰਜ ਹੋ ਜਾਏਗਾ, ਚਾਹੇ ਉਹ ਝੂਠਾ ਹੀ ਮਾਮਲਾ ਦਰਜ ਹੋ ਜਾਏ ਜਾਂ ਕੋਈ ਇਸ ਤਰ੍ਹਾਂ ਦਾ ਮਾਮਲਾ, ਕੋਈ ਲੱਗਦਾ ਸੀਗਾ ਦਿਮਾਗ 'ਚ?
ਜਦੋਂ ਮੈਂ ਲੀਡਰੀ ਸ਼ੁਰੂ ਕੀਤੀ, ਮੈਂ ਆਪਣਾ ਜਿਹੜਾ ਕੁੜਤਾ ਪਜਾਮਾ ਮੈਂ ਆਪਣੀ ਮਾਂ ਦੇ ਪੈਰਾਂ ਨੂੰ ਲਾਇਆ ਕਿ ਤੇਰੇ ਪੈਰਾਂ ਪਿੱਛੇ ਇਹਨੂੰ ਕਦੀ ਦਾਗ ਨਾ ਲੱਗੇ। ਤੇ ਅੱਜ ਦੀ ਡੇਟ ਦੇ ਵਿੱਚ ਮੈਂ ਡਰਿਆ ਤੇ ਕਿਸੇ ਕੋਲੋਂ ਨਹੀਂ, ਲੇਕਿਨ ਮੈਂ ਸਾਇਲੈਂਟਲੀ ਜ਼ਰੂਰ ਕੰਮ ਕਰਦਾ ਰਿਹਾ ਆਪਣੇ ਬਚਾਅ ਲਈ। ਮੈਂ ਮਾਨਯੋਗ ਅਦਾਲਤ ਕੋਲ ਵੀ ਗਿਆ, ਮੈਂ 6 ਕੋਰਟਾਂ ਦੇ ਵਿੱਚੋਂ ਐਂਟੀਸਪੇਟਰੀ ਬੇਲਾਂ ਲਈਆਂ ਕਿ ਭਾਈ ਸਾਹਿਬ, ਇਹਨਾਂ ਕੋਲ ਰਿਕਾਰਡ ਮੰਗਾਉਂਦਾ ਰਿਹਾ ਹਰ ਵਾਰੀ, ਤੁਹਾਡੇ ਕੋਲ ਮੇਰੇ ਖਿਲਾਫ ਹੈਗਾ ਕੀ ਆ? ਜਦੋਂ ਕੋਰਟ ਦੇ ਵਿੱਚ ਜਾਂਦੇ ਸੀ, ਉੱਥੇ ਬਿਆਨ ਦੇ ਦਿੰਦੇ ਸੀ, ਨਹੀਂ ਭਾਈ ਸਾਹਿਬ, ਇਹਦੇ ਖਿਲਾਫ ਕੁਝ ਨਹੀਂ ਹੈਗਾ। ਫਿਰ ਕਿਤੇ ਨਾ ਕਿਤੇ ਹੈਰਾਨੀਜਨਕ ਗੱਲ ਹੁੰਦੀ ਸੀ ਕਿ ਭਾਈ ਸਾਹਿਬ, ਮੈਂ ਅੱਜ ਮੁਲਾਜ਼ਮ ਦੇ ਖਿਲਾਫ ਬੋਲਾਂਗਾ ਤੇ ਸਾਰਾ ਸਟਾਫ ਮੈਨੂੰ ਵੀ ਪੈ ਜਾਏਗਾ ਕਿ ਤੂੰ ਮੁਲਾਜ਼ਮਾਂ ਦੀ ਛਵੀ ਖਰਾਬ ਕਰ ਰਿਹਾ। ਲੇਕਿਨ ਹੁਣ ਜਦੋਂ ਪਤਾ ਲੱਗਦਾ ਪਿਆ ਮੁਲਾਜ਼ਮਾਂ ਨੂੰ ਕਿ ਸਾਡੇ ਵਿੱਚ ਵੀ ਗੱਦਾਰ ਬੈਠੇ ਨੇ, ਸਾਡੇ ਵਿੱਚ ਵੀ ਸਮਗਲਰ ਬੈਠੇ ਨੇ, ਸਾਡੇ ਵਿੱਚ ਵੀ ਗੈਂਗਸਟਰ ਬੈਠੇ ਨੇ, ਤੇ ਅੱਜ ਪਤਾ ਲੱਗ ਰਿਹਾ ਨਾ ਕਿ ਮਨੀ ਗਿੱਲ ਵੀ ਸਹੀ ਸੀ। ਅਸੀਂ ਪਹਿਲੋਂ ਵੀ ਨਿਡਰ ਬੋਲੇ ਸਾਂ, ਅੱਜ ਵੀ ਨਿਡਰ ਬੋਲਾਂਗੇ ਕਿ ਜਿਹੜਾ ਮੁਲਾਜ਼ਮ ਪੰਜਾਬ ਦਾ ਘਾਣ ਕਰੇ ਆ, ਗੁਰੂ ਪੀਰਾਂ ਦੀ ਧਰਤੀ ਆ, ਇੱਥੇ ਗੁਰੂ ਪੀਰਾਂ ਦਾ ਆਸ਼ੀਰਵਾਦ ਹੈਗਾ ਤੇ ਉਸ ਧਰਤੀ ਦਾ ਜਿਹੜਾ ਖੂਨ ਆ, ਜਿਹੜਾ ਕ੍ਰਾਂਤੀ ਆ, ਉਹ ਆਪਣੇ ਆਪ ਹੀ ਇਹਨਾਂ ਗੈਂਗਸਟਰਾਂ ਨੂੰ ਢਾਹ ਲੈਂਦੀ ਆ।
ਤੁਹਾਨੂੰ ਕੀ ਲੱਗਦਾ, ਕਿੰਨੇ ਕੁ ਨੌਜਵਾਨਾਂ ਦੀ ਜਿਹੜੀ ਹੈ ਜ਼ਿੰਦਗੀ ਖਰਾਬ ਕੀਤੀ ਹੋ ਸਕਦੀ ਹੈ ਵਰਿੰਦਰ ਮਹਾਜਨ ਵੱਲੋਂ? ਕਿਉਂਕਿ ਤੁਸੀਂ ਬਹੁਤ ਨਜ਼ਦੀਕੀ ਨਾਲ ਜਾਣਦੇ ਹੋ ਉਹਨਾਂ ਨੂੰ, ਬਹੁਤ ਸਾਰੇ ਤੁਹਾਡੇ ਵੱਲੋਂ ਉਹਨਾਂ ਵੱਲੋਂ ਖੁਲਾਸੇ ਵੀ ਪਹਿਲੋਂ ਕੀਤੇ ਗਏ ਨੇ। ਕਿੰਨੇ ਕੁ ਲੋਕ ਤੁਹਾਨੂੰ ਲੱਗਦਾ ਕਿ ਕਿੰਨੇ ਕੁ ਲੋਕਾਂ ਦੀ ਜ਼ਿੰਦਗੀ ਖਰਾਬ ਕੀਤੀ ਹੋ ਸਕਦੀ?
ਦੇਖੋ ਜੀ, ਇਹਨੇ ਤੇ ਬਹੁਤ ਜ਼ਿਆਦਾ ਜ਼ਿੰਦਗੀ ਖਰਾਬ ਕੀਤੀ ਹੈ। ਲੇਟੈਸਟਲੀ ਕਿਤੇ ਸੂਤਰਾਂ ਦੇ ਹਵਾਲੇ ਤੋਂ ਪਤਾ ਵੀ ਲੱਗਦਾ ਹੈ ਕਿ ਅਮਰੀਕਾ ਵੀ ਗਏ ਤੇ ਉਹ ਵੀ ਗੈਂਗਸਟਰਾਂ ਤੋਂ ਕਿਤੋਂ ਰਹਿ ਕੇ ਆਏ ਆ। ਉਹ ਵੀ ਪੁਲਿਸ ਜਾਂਚ ਕਰੇ ਕਿ ਕਿੰਨਾ ਕਿੰਨਾ ਨਾਲ ਲਿੰਕ ਸੀ, ਕਿੱਥੋਂ ਕਿੱਥੋਂ ਇਹਦੇ ਲਿੰਕ ਜੁੜੇ ਸੀ, ਜੇ ਪੰਜਾਬ 'ਚ ਕਿੰਨੀਆਂ ਵਾਰਦਾਤਾਂ ਹੋਈਆਂ, ਉਹ 'ਚ ਕਿਹਦੇ ਕਿਹਦੇ 'ਚ ਇਨਵੋਲਵ ਹੈਗੇ ਸੀ। ਮੇਰੇ ਖਿਆਲ ਨਾਲ ਤੇ ਇਹ ਸੈਂਟਰ ਗੌਰਮੈਂਟ ਨੂੰ ਚਾਹੀਦਾ ਕਿ ਇਹਦੀ ਇਨਵੈਸਟੀਗੇਸ਼ਨ ਵੱਡੇ ਲੈਵਲ ਤੇ ਹੋਵੇ, ਤਾਂ ਜੋ ਜਿੰਨੇ ਵੀ ਪੰਜਾਬ ਦੇ ਨੌਜਵਾਨਾਂ ਦਾ ਘਾਣ ਹੋਇਆ, ਜਿਹੜੇ ਸ਼ਰੀਫ ਪਰਿਵਾਰਾਂ ਦਾ ਘਾਣ ਹੋਇਆ, ਉਹਨਾਂ ਪਰਿਵਾਰਾਂ ਨੂੰ ਵੀ ਕਿਤੇ ਆਸ ਲੱਭੇ ਕਿ ਭਾਈ ਸਾਹਿਬ, ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਪੰਜਾਬ 'ਚ ਸਹੀ ਹੈਗੀ, ਕੋਈ ਵੀ ਤੁਹਾਡੇ ਬੱਚੇ ਨਾਲ ਮਾੜਾ ਨਹੀਂ ਕਰ ਸਕਦਾ। ਜੇ ਕੋਈ ਮਾੜਾ ਕਰਦਾ ਆ ਤੇ ਉਹਨੂੰ ਗੁਰੂ ਪੀਰ ਆਪ ਹੀ ਦੇਖ ਲੈਣਗੇ।
ਲੇਕਿਨ ਜੇਕਰ ਮਨੀ ਜੀ ਗੱਲ ਕੀਤੀ ਜਾਵੇ, ਬਹੁਤ ਸਾਰੇ ਇਸ ਤਰ੍ਹਾਂ ਦੇ ਨੌਜਵਾਨ ਨੇ ਜਿਹੜੇ ਕਿ ਭਟਕ ਜਾਂਦੇ ਨੇ, ਗਲਤ ਸੁਸਾਇਟੀ 'ਚ ਪੈ ਜਾਂਦੇ ਨੇ, ਉਹ ਉਸ ਸੁਸਾਇਟੀ ਨੂੰ ਛੱਡ ਕੇ ਫਿਰ ਵਾਪਸ ਆਉਣਾ ਚਾਹੁੰਦੇ ਨੇ। ਕੀ ਲੱਗਦਾ ਕਿ ਇਸ ਤਰ੍ਹਾਂ ਦੇ ਲੋਕ, ਬਹੁਤ ਸਾਰੇ ਲੋਕਾਂ ਦੇ ਘਰ 'ਚ ਮਾਮਲੇ ਦਰਜ ਕੀਤੇ ਗਏ, ਕਈ ਲੋਕ ਆਪਣੇ ਘਰੋਂ ਬਾਹਰ ਵੀ ਨੇ, ਕੀ ਲੱਗਦਾ ਹੈ ਕਿ ਉਹ ਵਿਚਾਰਿਆਂ ਨੂੰ ਜ਼ਿੰਦਗੀ ਜੀਣ ਦੇਣੀ ਚਾਹੀਦੀ ਆ, ਜਿਹੜੇ ਬੰਦੇ ਸਭ ਕੁਝ ਗਲਤ ਕੰਮ ਛੱਡ ਕੇ ਇੱਕ ਨਾਰਮਲ ਜ਼ਿੰਦਗੀ ਜਿਹੜੀ ਆ ਉਹ ਜੀਣਾ ਚਾਹੁੰਦੇ ਨੇ?
ਦੇਖੋ, ਕੋਈ ਵੀ ਬੰਦਾ ਮਾਂ ਦੇ ਢਿੱਡੋਂ ਤਾਂ ਪਹਿਲੋਂ ਗੈਂਗਸਟਰ ਨਹੀਂ ਬਣਦਾ ਜਾਂ ਕੋਈ ਤਾਂ ਡਰੱਗ ਸਮਗਲਰ ਨਹੀਂ ਬਣਦਾ। ਹਾਲਾਤ ਉਹਨੂੰ ਕੀ ਬਣਾਉਂਦੇ ਨੇ ਤੇ ਇਹੋ ਜਿਹੇ ਜਿਹੜੇ ਪੁਲਿਸ ਅਫਸਰ ਜਿਹੜੇ ਮਜਬੂਰ ਕਰਦੇ ਉਹਨੂੰ ਉਸ ਦਲਦਲ 'ਚ ਧਕੇਲਣ ਲਈ, ਉਹਨਾਂ ਦੀ ਵੀ ਤੇ ਹੈਗੀ ਆ ਨਾ। ਤੁਸੀਂ ਦੇਖੋ, 2 ਸਾਲ ਦੇ ਵਿੱਚ ਉਹਨੇ ਡਿਪਟੀ ਲੱਗਾ, 2 ਸਾਲ ਹੋਏ ਡਿਪਟੀ ਲੱਗੇ ਨੂੰ, 2 ਸਾਲਾਂ ਦੇ ਵਿੱਚ ਇੰਨੀ ਨਗਦੀ ਉਹਦੇ ਘਰੋਂ ਫੜੀ ਜਾਵੇ, ਇੰਨਾ ਡਰੱਗਸ ਫੜਿਆ ਜਾਵੇ ਤੇ ਕਿੰਨਾ ਅੰਨ੍ਹੇਵਾਹ ਕੰਮ ਕੀਤਾ ਹੋਏਗਾ। ਸ਼ਾਇਦ ਤੁਹਾਨੂੰ ਇਹ ਇਤਿਹਾਸ ਪਤਾ ਹੋਵੇਗਾ, ਜਦੋਂ ਜੋਸ਼ੀ ਸਾਹਿਬ ਮੰਤਰੀ ਸੀ, ਇਹਨੂੰ SHO ਲੱਗਣ ਨਹੀਂ ਦਿੱਤਾ ਸੀ ਇਹਨਾਂ ਨੇ, ਕਿਉਂਕਿ ਇਹ ਸਾਡੇ ਸਮਾਜ ਨਾਲ ਵਿਤਕਰਾ ਕਰਦਾ ਹੁੰਦਾ ਸੀ। ਇਹਦਾ ਸਦਰ ਥਾਣੇ ਦੇ ਵਿੱਚ ਇਹ 'ਤੇ ਸਾਡੇ ਸਮਾਜ ਵਾਲਿਆਂ ਤੇ ਨਜਾਇਜ਼ ਪਰਚੇ ਦਿੰਦਾ ਹੁੰਦਾ ਸੀ। ਹੁਣ ਆਣ ਕੇ ਹੁਣ ਉਹ ਡਰੱਗਸ ਦਾ ਕੰਮ ਕਰਨ, ਮਤਲਬ ਕਿ ਜੇ ਤੁਸੀਂ ਕਿਸੇ ਵੀ ਅਫਸਰ ਨੂੰ ਥੋੜ੍ਹੀ ਜਿਹੀ ਸ਼ਰ ਦੋਗੇ ਤੇ ਭਾਈ ਸਾਹਿਬ ਉਹ ਤੇ ਆਤੰਕ ਮਚਾਏਗਾ। ਲੇਕਿਨ ਮਾਨ ਸਾਹਿਬ ਦਾ ਫੇਰ ਧੰਨਵਾਦ ਆ ਸਰਕਾਰ ਦਾ ਕਿ ਭਾਈ ਸਾਹਿਬ ਬਹੁਤ ਸ਼ਲਾਘਾਯੋਗ ਕਦਮ ਆ, ਜਿੱਥੇ ਤੁਸੀਂ ਸਹੀ ਹੋ ਮਣੀ ਗਿੱਲ ਤੁਹਾਡੇ ਨਾਲ ਆ, ਦਿਨ ਰਾਤ ਨਾਲ ਆ। ਜਿੱਥੇ ਪੰਜਾਬ ਤੇ ਪੰਜਾਬੀਅਤ ਦੀ ਗੱਲ ਹੋਏਗੀ, ਪੰਜਾਬ ਦੀ ਨੌਜਵਾਨੀ ਦੀ ਗੱਲ ਹੋਏਗੀ, ਉੱਥੇ ਬਿਨ ਧੜਕ ਹੋ ਕੇ ਤੁਹਾਡੇ ਨਾਲ ਖੜ੍ਹੇ ਆ।
ਤੁਸੀਂ ਧੰਨਵਾਦ ਤੇ ਉਹਨਾਂ ਦਾ ਕਰ ਰਹੇ ਹੋ, ਲੇਕਿਨ ਕਿਸੇ ਜਗ੍ਹਾ ਤੇ ਲੱਗਦਾ ਨਹੀਂ ਕਿ ਇਹ ਜਿਹੜਾ ਜਿਵੇਂ ਅੰਮ੍ਰਿਤਪਾਲ ਸਿੰਘ ਨੇ, ਉਹਨਾਂ ਤੇ NSA ਲਗਾ ਦਿੱਤਾ ਗਿਆ, ਬੇਸ਼ੱਕ ਕੋਈ ਵੀ ਉਹਨਾਂ ਦਾ ਕੋਈ ਵੱਡਾ ਕਸੂਰ ਨਹੀਂ ਸੀਗਾ, ਲੇਕਿਨ ਲੰਮੇ ਚਿਰ ਤੋਂ NSA ਦੇ ਤਹਿਤ ਅੰਦਰ ਹੈ। ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਪੁਲਿਸ ਅਧਿਕਾਰੀਆਂ ਦੇ ਖਿਲਾਫ ਹੀ NSA ਲੱਗਣਾ ਚਾਹੀਦਾ ਤਾਂ ਜੋ ਕਿ ਇਹਨਾਂ ਨੂੰ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਕਿਸੇ ਨੂੰ ਜਿਹੜਾ ਹੈ ਉਹ ਖਰਾਬ ਕਰੀਦਾ ਜਾਂ ਕਿਸੇ ਦੀ ਜ਼ਿੰਦਗੀ ਕਿੱਦਾਂ ਖਰਾਬ ਕਰੀ? ਤੁਹਾਨੂੰ ਲੱਗਦਾ ਕਿ NSA ਲੱਗਣਾ ਚਾਹੀਦਾ?
ਮੈਂ ਤੇ ਤੁਹਾਨੂੰ ਪੰਜਾਬ ਸਰਕਾਰ ਨੂੰ ਪਹਿਲੋਂ ਵੀ ਬੇਨਤੀ ਕੀਤੀ, ਮੈਂ ਹੁਣ ਵੀ ਕਹਿੰਦਾ ਕਿ ਸ਼ਹਿਰ ਦੇ CP ਸਾਹਿਬ ਨੂੰ ਇਹਦੇ ਉੱਤੇ ਵੱਡੀ ਪ੍ਰੈਸ ਕਾਨਫਰੰਸ ਕਰਨੀ ਚਾਹੀਦੀ ਆ, ਦੱਸਣਾ ਚਾਹੀਦਾ ਆਪਣੇ ਸ਼ਹਿਰ ਵਾਸੀਆਂ ਨੂੰ ਕਿ ਕਿੰਨੀ ਨਗਦੀ ਸੀ, ਕਿੰਨਾ ਡਰੱਗਸ ਹੈਗਾ ਸੀ। ਤੇ ਜੇ ਪੁਲਿਸ ਦੀ ਵਰਦੀ ਦੇ ਆੜ ਦੇ ਵਿੱਚ ਇਹਨੇ ਕੰਮ ਕੀਤਾ, ਕਿਉਂਕਿ ਤੁਹਾਨੂੰ ਵੀ ਪਤਾ ਕਿ ਪੁਲਿਸ ਦੀ ਮੁਲਾਜ਼ਮ ਦੀ, ਡਿਪਟੀ ਲੈਵਲ ਦੇ ਮੁਲਾਜ਼ਮ ਦੀ ਚੈਕਿੰਗ ਨਹੀਂ ਹੁੰਦੀ ਹੋਣੀ, ਤੇ ਉਸ ਵਰਦੀ ਦਾ ਦੁਰਵਰਤੋਂ ਕਰਕੇ ਪੰਜਾਬ ਦੀ ਨੌਜਵਾਨੀ ਦਾ ਘਾਣ ਕੀਤਾ, ਤੇ ਇਹ 'ਤੇ NSA ਤੇ ਬਣਦਾ ਹੀ ਆ। ਜੇ ਤੇ ਪੰਜਾਬ ਸਰਕਾਰ ਇਹ 'ਤੇ NSA ਲਾਵੇ ਤਾਂ ਕੋਈ ਵੱਡੀ ਗੱਲ ਤਾਂ ਨਹੀਂ ਹੈਗੀ। ਜੋ ਇਹਨੇ ਕੰਮ ਕੀਤਾ, ਜੋ ਇਹਨੇ ਆਪਣੀ ਵਰਦੀ ਦੀ ਦੁਰਵਰਤੋਂ ਕਰਤੇ ਤੇ ਇਹਨੇ ਲੋਕਾਂ ਨੂੰ ਨਸ਼ਾ ਲਵਾਇਆ, ਕੀ ਪਤਾ ਜਿਹੜੇ ਵੀ ਅੱਜ ਦੀ ਡੇਟ 'ਚ ਜਿੰਨੀ ਇਹਨੇ ਰਿਕਵਰੀ ਕੀਤੀ, ਕੀ ਪਤਾ ਇਹਨੇ ਕੀ ਸਾੜ ਦਿੱਤਾ। ਜਾਂ ਤਾਂ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਕਿ ਜਦੋਂ ਵੀ ਡਰੱਗਸ ਨੂੰ ਡਿਮੋਲਿਸ਼ ਕੀਤਾ ਜਾਂਦਾ, ਸਾੜਿਆ ਜਾਂਦਾ, ਉਦੋਂ ਵੀ ਉਹਦਾ ਲੈਵਲ ਚੈੱਕ ਕੀਤਾ ਜਾਵੇ ਤਾਂ ਜੋ ਪਤਾ ਤਾਂ ਲੱਗੇ ਡਰੱਗਸ ਉਹੀ ਹੈਗਾ। ਇਹ ਤੇ ਪਤਾ ਨਹੀਂ ਕੀ ਕਰਦੇ, ਕੀ ਘੋਲ ਕਰਦੇ, ਨਹੀਂ ਤੇ ਇੰਨਾ ਡਰੱਗਸ ਇਹਨਾਂ ਦੇ ਘਰਾਂ ਚੋਂ ਬਰਾਮਦ ਹੋ ਜਾਣਾ ਬੜੀ ਹੈਰਾਨੀਜਨਕ ਗੱਲ ਹੈਗੀ ਆ।
ਲੇਕਿਨ ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਹੋ ਕਿ ਤੁਸੀਂ ਐਂਟੀਸਿਪੇਟਰੀ ਬੇਲਸ ਵੀ ਲਿੱਤੀਆਂ, ਜਦੋਂ ਤੁਹਾਨੂੰ ਲੱਗਦਾ ਸੀਗਾ ਕਿ ਮਾਮਲਾ ਦਰਜ ਹੋਣ ਲੱਗਾ ਤੇ ਅੰਮ੍ਰਿਤਸਰ ਦੀ ਪੁਲਿਸ ਤੁਹਾਨੂੰ ਸਹਿਯੋਗ ਦਿੰਦੀ ਸੀਗੀ? ਖਾਸ ਤੌਰ ਤੇ ਸੀਨੀਅਰ ਅਧਿਕਾਰੀ ਸਹਿਯੋਗ ਦਿੰਦੇ ਸੀ ਉਸ ਵੇਲੇ?
ਦੇਖੋ ਜੀ, ਜਦੋਂ ਕਿਸੇ ਡਿਪਟੀ ਦੇ ਖਿਲਾਫ ਦਰਖਾਸਤ ਦੋਗੇ ਜਾਂ ਕਿਸੇ SP ਦੇ ਖਿਲਾਫ ਦੋਗੇ, ਪੁਲਿਸ ਕਦੀ ਤੁਹਾਡੀ ਮਦਦ ਨਹੀਂ ਕਰੇਗੀ, ਚਾਹੇ ਉਹ ASI level ਦੇ ਦਰਖਾਸਤ ਦੋਗੇ। ਲੇਕਿਨ ਸਰਕਾਰ ਤੋਂ ਬਹੁਤ ਉਮੀਦ ਹੈਗੀ ਆ ਕਿ ਸ਼ੁਕਰ ਆ ਤੁਹਾਨੂੰ ਪਤਾ ਲੱਗਾ ਜਲੰਧਰ ਦੇ ਵਿੱਚ ਵੀ ਪੰਜ ਅਧਿਕਾਰੀ ਨੈਗਲੀਜੈਂਸ ਆਫ ਡਿਊਟੀ ਦੇ ਨਾਲ ਸਸਪੈਂਡ ਕੀਤੇ ਗਏ। ਲੇਕਿਨ ਪੰਜਾਬ ਸਰਕਾਰ ਨੂੰ ਵੀ ਚਾਹੀਦਾ, ਬੇਨਤੀ ਚਾਹੀਦੀ ਆ ਕਿ ਜਿਹੜੇ ਮੁਲਾਜ਼ਮ ਸਸਪੈਂਡ ਕੀਤੇ ਉਹਨਾਂ ਦੀ ਜਾਂਚ ਜਿਹੜੀ ਆ CBI ਤੋਂ ਥੱਲੇ ਨਾ ਹੋਵੇ, ਕਿਉਂਕਿ ਉਹਨਾਂ ਕੋਲ ਲੋਕ ਰੋਂਦੇ ਹੋਏ ਆਉਂਦੇ ਆ ਆਪਣੀ ਦਰਖਾਸਤਾਂ ਲੈ ਕੇ, ਤੇ ਜਦੋਂ ਨਿਪਟਾਰੇ ਨਹੀਂ ਆਉਂਦੇ ਤਾਂ ਘਰ ਬਹਿ ਕੇ ਰੋਂਦੇ ਆ ਇਕੱਲੇ। ਤੇ ਸਰਕਾਰ ਦਾ ਹੱਕ ਹੈਗਾ ਕਿ ਉਹ ਜਿਹੜੇ ਘਰ ਬਹਿ ਕੇ ਰੋਂਦੇ ਆ ਉਹਨਾਂ ਨੂੰ ਆਪਣੇ ਨੇੜੇ ਲਾਣਾ ਤੇ ਉਹਨਾਂ ਨੂੰ ਅਧਿਕਾਰ ਦਿਵਾਉਣਾ। ਕੋਈ ਜੰਗਲ ਰਾਜ ਤਾਂ ਹੈ ਨਹੀਂ ਪੰਜਾਬ ਦੇ ਵਿੱਚ ਕਿ ਜਿਹੜਾ ਮਰਜ਼ੀ ਆਏਗਾ ਆਪਣਾ ਰਾਜ ਚੱਲ ਕੇ ਚੱਲ ਜਾਏਗਾ। ਜੇ ਮਾਨ ਸਾਹਿਬ ਨੇ ਕਦਮ ਚੁੱਕਿਆ ਆ ਤੇ ਉਹਨਾਂ ਪਰਿਵਾਰਾਂ 'ਚ ਵੀ ਖੁਸ਼ੀ ਵਿਖਣੀ ਚਾਹੀਦੀ ਹੈ ਜਿਹੜੇ ਰੋਜ਼ ਕਚਹਿਰੀਆਂ ਤੋਂ ਖੱਜਲ ਖਰਾਬ ਹੋ ਕੇ ਘਰਾਂ ਨੂੰ ਜਾਂਦੇ ਨੇ।
ਤੁਹਾਨੂੰ ਲੱਗਦਾ ਕਿ ਇਹ ਵਰਿੰਦਰ ਮਹਾਜਨ ਦੇ ਨਾਲ ਕੋਈ ਹੋਰ ਵੀ ਹੋ ਸਕਦੇ ਨੇ ਪੁਲਿਸ ਅਧਿਕਾਰੀ? ਤੁਹਾਨੂੰ ਲੱਗਦਾ ਕੁਝ ਆ ਗਈ ਇਸ ਚੀਜ਼ ਨੂੰ ਲੈ ਕੇ?
ਦੇਖੋ ਜੀ, ਮੈਨੂੰ ਤਾਂ ਲੱਗਦਾ, ਲੇਕਿਨ ਮੈਂ ਤੇ ਕੁਝ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਦੇਖੋ, ਜੇ ਉਹਦੇ ਘਰ 'ਚ ਡਰੱਗਸ ਪਿਆ ਹੋਣਾ ਤੇ ਉਹਦੇ ਵਿੱਚ ਘਰਦਿਆਂ ਦੀ ਵੀ ਇਨਵੋਲਵੇਸ਼ਨ ਹੋਏਗੀ। ਲੇਕਿਨ ਮੈਂ ਪਰਸਨਲੀ ਕਿਤੇ ਤੇ ਅਟੈਕ ਨਹੀਂ ਕਰਨਾ ਚਾਹੁੰਦਾ, ਲੇਕਿਨ ਮੇਰੀ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਇਹੋ ਜਿਹੇ ਅਧਿਕਾਰੀ ਨੂੰ NSA ਲਗਾ ਕੇ ਅੰਦਰ ਦਿੱਤਾ ਜਾਵੇ, CBI ਤੋਂ ਜਾਂਚ ਕਰਾਈ ਜਾਵੇ, ਹਰ ਇੱਕ ਦੀ ਚਾਰਜ ਸ਼ੀਟ ਜਿਹੜੀ ਆ, ਹਰ ਇੱਕ ਦਸਤਾਵੇਜ਼ ਜਿਹੜਾ ਜਨਤਕ ਕੀਤਾ ਜਾਵੇ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਤੇ ਨਾਲ ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ ਲੱਗ ਸਕੇ ਕਿ ਭਾਈ ਸਾਹਿਬ, ਜੇ ਵਰਦੀ ਦੀ ਆੜ 'ਚ ਕੋਈ ਗਲਤ ਕੰਮ ਕਰੋਗੇ ਤੇ ਇਹੀ ਹਾਲ ਹੋਣਾ ਤੁਹਾਡਾ ਜੋ ਇਹਦਾ ਹੋਇਆ। ਕਿਉਂਕਿ ਇਸ ਨਸ਼ੇ ਦੇ ਨਾਲ ਜਿਹੜਾ ਅੱਗੇ ਪੰਜਾਬ ਦੇ ਵਿੱਚ ਸਾਰੇ ਲੋਕ, ਆਪਣੇ ਪੰਜਾਬ ਤੋਂ ਬਾਹਰ ਵੀ ਲੋਕ ਗੱਲਾਂ ਕਰਦੇ ਕਿ ਪੰਜਾਬ ਦੇ ਵਿੱਚ ਜਿਹੜਾ ਪੰਜਵਾਂ ਦਰਿਆ ਉਹ ਨਸ਼ੇ ਦਾ ਵਗ ਰਿਹਾ।
ਛੇਵਾਂ ਦਰਿਆ।
ਸ਼ਰੇਆਮ ਛੇਵਾਂ ਦਰਿਆ ਜਿਹੜਾ ਨਸ਼ੇ ਦਾ ਵਗ ਰਿਹਾ, ਉਹ ਛੇਵਾਂ ਦਰਿਆ ਬੰਦ ਕਰਨਾ ਤੇ ਭਾਈ ਸਾਹਿਬ ਇਹੋ ਜਿਹੇ ਲੋਕਾਂ ਨੂੰ ਠੱਲ ਪਾਣੀ ਪੈਣੀ ਹੈ।
ਲੇਕਿਨ ਜੇਕਰ ਪੁਲਿਸ ਅਧਿਕਾਰੀ ਹੀ ਇਸ ਤਰ੍ਹਾਂ ਦੇ ਕੰਮ ਕਰਨਗੇ ਤੇ ਫਿਰ ਕਿਸ ਤਰ੍ਹਾਂ ਲੋਕਾਂ ਦੇ ਉੱਤੇ ਅਸੀਂ ਆਪਣਾ ਜਿਹੜਾ ਹੈ ਉਹ ਭਰੋਸਾ ਰੱਖ ਸਕਦੇ ਹਾਂ? ਕਿਉਂਕਿ ਪੁਲਿਸ ਅਧਿਕਾਰੀ ਦੇ ਉੱਤੇ ਜਦੋਂ ਵੀ ਕੋਈ ਵਿਅਕਤੀ ਵਰਦੀਧਾਰੀ ਖਲੋਤਾ ਹੁੰਦਾ ਹੈ, ਅਸੀਂ ਉਹ ਲੱਗੇ ਮਹਿਫੂਜ਼ ਕਰਦੇ ਹਾਂ ਕਿ ਉਹ ਮਹਿਫੂਜ਼ ਹੋ ਜਾਂਦਾ ਬੰਦਾ। ਕਿ ਤੁਹਾਨੂੰ ਲੱਗਦਾ ਕਿ ਭੇਡਾਂ ਨੇ ਜਿਹੜੀਆਂ ਇਸ ਤਰ੍ਹਾਂ ਦੀਆਂ, ਇਹਨਾਂ ਨੂੰ ਕਿੱਦਾਂ ਛਿੱਲਿਆ ਜਾਵੇ ਜਾਂ ਕਿਸ ਤਰ੍ਹਾਂ ਇਹਨਾਂ ਦੇ ਜਿਹੜਾ ਨਿਜਾਤ ਜਿਹੜੀ ਉਹ ਪਾਈ ਜਾਣੀ ਚਾਹੀਦੀ ਆ? ਕਿ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਨੂੰ ਇਹਨਾਂ ਸਾਰੇ ਇੱਕ ਵਾਰੀ ਰਿਵਿਊ ਕਰਨੀ ਚਾਹੀਦੀ ਤਾਂ ਜੋ ਕਿ ਪਤਾ ਲੱਗ ਸਕੇ ਕਿੰਨੀ ਕਿੰਨੀ ਪ੍ਰਾਪਰਟੀ ਸੀ ਇਹਨਾਂ ਦੀ?
ਹਾਂਜੀ, ਦੇਖੋ, ਇਹਨਾਂ ਨੂੰ ਪ੍ਰਸ਼ਾਸਨ ਨੂੰ ਕੀ ਚਾਹੀਦਾ, ਸਭ ਨਾਲੋਂ ਪਹਿਲਾਂ ਉਹਦੀ ਪ੍ਰਾਪਰਟੀ ਜ਼ਬਤ ਕਰਨੀ ਚਾਹੀਦੀ ਆ, ਕਿਉਂਕਿ
ਕਿਉਂਕਿ ਇਹ ਤਾਂ ਆਰਡਰ ਵੀ ਦਿੱਤੇ ਹੋਏ ਨਾ ਕਿ ਜਿਹੜੇ ਘਰੋਂ ਨਸ਼ਾ ਮਿਲੇਗਾ ਤੇਰੀ ਪ੍ਰਾਪਰਟੀ
ਉਹਦੀ ਪ੍ਰਾਪਰਟੀ ਜ਼ਬਤ ਕਰੋ। ਕਿੰਨੇ ਕਰੋੜ ਦੀ ਉਹਨੇ ਪ੍ਰਾਪਰਟੀ ਬਣਾਈ, ਉਹਦੇ ਪਿੱਛੋਂ ਉਹਦੇ ਜੋ ਪਿਛੋਕੜ ਕੀ ਸੀ ਪ੍ਰਾਪਰਟੀ ਦਾ ਤੇ ਅੱਜ ਦੀ ਡੇਟ 'ਚ ਉਹਦਾ ਪ੍ਰਾਪਰਟੀ ਦਾ ਲੈਵਲ ਕੀ ਹੈਗਾ। ਜਦੋਂ ਉਹਦੀ ਪ੍ਰਾਪਰਟੀ ਦੇ ਉੱਤੇ ਅਟੈਕ ਹੋਏਗਾ ਜਾਂ ਉਹਦੀ ਪ੍ਰਾਪਰਟੀ ਜ਼ਬਤ ਹੋਏਗੀ ਤੇ ਉਦੋਂ ਹੀ ਉਸ ਪਤਾ ਲੱਗੂਗਾ ਕਿ ਉਹਨੂੰ ਕਿ ਭਾਈ ਸਾਹਿਬ, ਇਹ 2 ਨੰਬਰ ਦਾ ਪੈਸਾ ਹੈ, ਇਹਨੂੰ ਯੂਜ਼ ਨਹੀਂ ਕਰਨਾ। ਤੇ ਸਰਕਾਰ ਨੂੰ ਵੀ ਉਹਦੇ 'ਚ ਬੜਾ ਬੈਨੀਫਿਟ ਹੋਏਗਾ, ਕਿਉਂਕਿ ਸਰਕਾਰ ਸੀਲ ਕਰੇਗੀ, ਆਕਸ਼ਨ ਚਲਾਏਗੀ, ਆਟੋਮੈਟਿਕ ਹੀ ਸਰਕਾਰ ਨੂੰ ਬੈਨੀਫਿਟ ਹੋਏਗਾ। ਤੇ ਸਰਕਾਰ ਉਸ ਦੀ ਪ੍ਰਾਪਰਟੀ ਨੂੰ ਪਹਿਲਾਂ ਸੀਲ ਕਰੇ, ਉਸ ਦੀ ਪੂਰੀ ਨਿਰਪੱਖਤਾ ਦੇ ਨਾਲ ਜਾਂਚ ਕਰੇ, ਕਿੰਨੀਆਂ ਪ੍ਰਾਪਰਟੀਆਂ ਸੀ, ਕਿਹਦੇ ਕਿਹਦੇ ਨਾਮ ਹੈਗੀਆਂ ਸੀ ਤੇ ਕਿੱਥੇ ਕਿੱਥੇ ਧੰਦਿਆਂ ਦੇ ਵਿੱਚ ਉਹਦੀ ਇਨਵੋਲਵੇਸ਼ਨ ਹੈਗੀ ਸੀ। ਜੋ ਜੋ ਵੀ ਧੰਦਿਆਂ 'ਚ ਉਹਦੀ ਇਨਵੋਲਵੇਸ਼ਨ ਹੈਗੀ, ਉਹਨਾਂ ਨੂੰ ਵੀ ਚੁੱਕਿਆ ਜਾਵੇ। ਉਹਦੇ ਜਿਹੜੇ ਸਲੀਪਰ ਸੈਲਸ ਹੈਗੇ, ਜਿੰਨੇ ਵੀ ਉਹਦੇ ਲੋਕ ਹੈਗੇ ਆ ਸਲੀਪਰ ਸੈੱਲ, ਉਹਨਾਂ ਨੂੰ ਵੀ ਚੁੱਕਿਆ ਜਾਵੇ, ਤਾਂ ਜੋ ਉਹ ਵੀ ਡਰਨ ਕਿ ਭਾਈ ਸਾਹਿਬ ਜਾਕੋ ਜਿਸ ਜਿਸ ਦੇ ਕੰਧੇ ਦੇ ਉੱਤੇ ਕੰਮ ਕਰਦੇ ਸੀ, ਉਹੀ ਕੰਧਾ ਹੀ ਟੁੱਟ ਗਿਆ ਤੇ ਉਹ ਵੀ ਖਿਡਾਰੀ ਥੱਲੇ ਡਿੱਗਣੇ ਚਾਹੀਦੇ ਆ।
ਸੰਤੁਸ਼ਟੀ ਹੈ? ਕਿਉਂਕਿ ਲਗਾਤਾਰ ਹੀ ਤੁਸੀਂ ਵੀ ਖੱਜਲ ਖੁਆਰ ਹੋ ਰਹੇ ਸੀਗੇ, ਲੱਗਦਾ ਕਿ ਪਰਮਾਤਮਾ ਨੇ ਸੁਣੀ ਆ? ਕਿਉਂਕਿ ਤੁਹਾਡੇ ਜਦੋਂ ਮਦਰ ਨਾਲ ਗੱਲ ਕਰਦੇ ਸੀ ਤੇ ਉਹ ਵੀ ਕਹਿੰਦੇ ਸੀਗੇ ਕਿ ਨਹੀਂ, ਮੇਰਾ ਬੱਚਾ ਬੇਗੁਨਾਹ ਆ, ਉਹਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਅੱਜ ਥੋੜੀ ਜਿਹੀ ਲੱਗਦਾ ਪਿਆ ਕਿ ਬਚਾਅ ਹੋ ਗਿਆ ਜਾਂ ਲੱਗਦਾ ਕਿ ਗੁਰੂ ਮਹਾਰਾਜ ਨੇ ਸੁਣ ਲਈ?
ਦੇਖੋ ਜੀ, ਇਹ ਵੈਸੇ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਪਾਵਨ ਸਥਲ ਆ ਤਿੰਨ, ਤੇ ਇਸ ਧਰਤੀ ਦੇ ਵਿੱਚ ਕੋਈ ਗਲਤ ਕੰਮ ਹੋ ਜੇ, ਜਿੱਥੇ ਵੱਡੇ ਪੀਰ ਪੈਗੰਬਰ ਆਪਣਾ ਪੈਰ ਰੱਖਿਆ ਹੋਵੇ ਤੇ ਉੱਥੇ ਗਲਤ ਕੰਮ ਹੋ ਜੇ, ਪੀਰ ਪੈਗੰਬਰਾਂ ਨੇ ਸਾਡੀ ਸੁਣੀ ਵੀ ਆ, ਮਾਨ ਸਾਹਿਬ ਤੇ ਮਾਣ ਵੀ ਹੈਗਾ। ਲੇਕਿਨ ਬਸ ਇੰਨੀ ਕੁ ਬੇਨਤੀ ਆ ਕਿ ਜੋ ਐਕੂਰੇਟ ਵੈਲਿਊ ਹੈਗੀ ਆ, ਚਾਹੇ ਉਹ ਡਰੱਗ ਮਨੀ ਦੀ ਹੋਵੇ, ਚਾਹੇ ਉਹ ਡਰੱਗਸ ਦੀ ਹੋਵੇ, ਉਹ ਸਾਰੀ ਸਰਕਾਰ ਨੂੰ ਡਿਸਕਲੋਜ਼ ਕਰਨੀ ਚਾਹੀਦੀ ਹੈ, ਦੱਸਣਾ ਚਾਹੀਦਾ। ਸ਼ਹਿਰ ਦੇ ਸੀਪੀ ਦੀ ਅਜੇ ਤੱਕ ਪ੍ਰੈਸ ਕਾਨਫਰੰਸ ਨਹੀਂ ਆਈ ਹਲੇ ਤੱਕ। ਮੈਂ ਸ਼ਹਿਰ ਦੇ ਸੀਪੀ ਸਾਹਿਬ ਨੂੰ ਬੇਨਤੀ ਕਰਨਾ, ਇੱਥੇ ਪ੍ਰੈਸ ਕਾਨਫਰੰਸ ਕਰੋ ਤਾਂ ਜੋ ਤੁਸੀਂ ਹਰ 3-4 ਕਿਲੋ ਹੀਰੋਇਨ ਫੜਦੇ ਹੋ ਤੇ ਉਸੇ ਲੈਵਲ ਦੇ ਵਿੱਚ ਇਹਨੂੰ ਵੀ ਦੇਖਿਆ ਜਾਵੇ, ਇਹਦੀ ਵੀ ਪ੍ਰੈਸ ਕਾਨਫਰੰਸ ਕੀਤੀ ਜਾਵੇ ਤਾਂ ਜੋ ਪਤਾ ਲੱਗ ਸਕੇ ਕਿ ਭਾਈ ਸਾਹਿਬ ਜਿਹੜੀ ਆ ਕਾਨੂੰਨ ਹੈਗਾ ਉਹ ਸਮਾਨਤਾ ਨਾਲ ਚੱਲਦਾ, ਇਕੁਐਲਿਟੀ ਦੇ ਨਾਲ ਚੱਲਦਾ। ਉਹਦੇ ਲਈ ਪੁਲਿਸ ਮੁਲਾਜ਼ਮ ਹੋਵੇ ਚਾਹੇ ਇੱਕ ਆਮ ਨਾਗਰਿਕ ਹੋਵੇ, ਉਹ ਕਾਨੂੰਨ ਵਿਵਸਥਾ ਦੋਨਾਂ ਲਈ ਸੇਮ ਹੈਗੀ ਆ। ਬਸ ਮੇਰੀ ਬੇਨਤੀ ਆ ਮਾਨ ਸਾਹਿਬ ਨੂੰ ਕਿ ਇਹ ਵੀ ਚੀਜ਼ ਤੁਹਾਨੂੰ ਕਰਾਉਣੀ ਚਾਹੀਦੀ ਜਲਦੀ।
ਸੋ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਨਿਤਿਨ ਗਿੱਲ ਮਣੀ ਜੀ, ਜਿਨ੍ਹਾਂ ਵੱਲੋਂ ਜਿਹੜੀ ਹੈ ਬੜੀ ਬੇਬਾਕੀ ਦੇ ਨਾਲ ਜਿਹੜੀ ਹੈ ਉਹ ਗੱਲਬਾਤ ਦੱਸੀ ਗਈ, ਕਿਉਂਕਿ ਲਗਾਤਾਰ ਹੀ ਵਰਿੰਦਰ ਮਹਾਜਨ ਵੱਲੋਂ ਇਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਜਿਹੜਾ ਸੀਗਾ ਉਹ ਵੀ ਕੀਤਾ ਜਾ ਰਿਹਾ ਸੀ। ਲੇਕਿਨ ਕਿਤੇ ਨਾ ਕਿਤੇ ਕਹਿੰਦੇ ਨੇ ਪਰਮਾਤਮਾ ਦੇ ਘਰ ਦੇਰ ਆ ਅੰਧੇਰ ਨਹੀਂ, ਲੇਕਿਨ ਕਿਤੇ ਨਾ ਕਿਤੇ ਇਹਨਾਂ ਵੱਲੋਂ 6 ਦੇ ਕਰੀਬ ਆਪਣੀਆਂ ਜਿਹੜੀਆਂ ਨੇ ਐਂਟੀਸਪੇਟਰੀ ਬੇਲਸ ਵੀ ਜਿਹੜੀਆਂ ਨੇ ਉਹ ਕਰਵਾਈਆਂ ਗਈਆਂ। ਲੇਕਿਨ ਵਰਿੰਦਰ ਮਹਾਜਨ ਦੇ ਘਰ ਰੇਡ ਹੁੰਦੀ ਹੈ, ਬਹੁਤ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਜਿਹੜੀ ਆ ਉਹ ਬਰਾਮਦ ਹੁੰਦੀ ਹੈ, ਡਰੱਗ ਮਨੀ ਜਿਹੜੀ ਆ ਉਹ ਬਰਾਮਦ ਹੁੰਦੀ ਹੈ। ਹੁਣ ਲੇਕਿਨ ਜਿਹੜੀ ਜੇਕਰ ਵੱਡੀ ਗੱਲ ਇਹ ਹੈ ਕਿ ਐਸਟੀਐਫ ਜਿਹੜੀ ਸੀਗੀ ਉਹ ਬਣਾਈ ਇਸੇ ਕਰਕੇ ਗਈ ਸੀਗੀ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੈ ਉਹ ਪੂਰੀ ਤਰ੍ਹਾਂ ਨਾਲ ਖਤਮ ਕੀਤਾ ਜਾਵੇ। ਲੇਕਿਨ ਜਦੋਂ ਇਸ ਤਰ੍ਹਾਂ ਦੇ ਅਫਸਰ ਖੁਦ ਹੀ ਗਰਕ ਨਜ਼ਰ ਆਉਣ ਜਦੋਂ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ, ਤਾਂ ਜ਼ਰੂਰ ਕਿਤੇ ਨਾ ਕਿਤੇ ਫਰਕ ਪੰਜਾਬ ਨੂੰ ਪੈਂਦਾ ਹੋਇਆ ਨਜ਼ਰ ਆਉਂਦਾ ਹੋਵੇਗਾ। ਲੇਕਿਨ ਜੋ ਨਿਤਿਨ ਗਿੱਲ ਮਣੀ, ਉਹਨਾਂ ਦਾ ਕਹਿਣਾ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਵੀ ਚਾਹੀਦਾ ਹੈ ਇੱਥੇ ਵੱਡੀ ਪ੍ਰੈਸ ਕਾਨਫਰੰਸ ਕੀਤੀ ਜਾਵੇ ਤਾਂ ਜੋ ਕਿ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਜੇਕਰ ਪੁਲਿਸ ਅਧਿਕਾਰੀ ਜੇਕਰ ਗਲਤ ਹੈ ਤੇ ਉਸ ਖਿਲਾਫ ਹੀ ਉਹੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਲੇਕਿਨ ਹੁਣ ਵੇਖਣਾ ਹੋਵੇਗਾ ਕਿ ਕਦੋਂ ਤੱਕ ਜਿਹੜੀ ਹੈ ਵਰਿੰਦਰ ਮਹਾਜਨ ਦੀ ਗ੍ਰਿਫਤਾਰੀ ਹੁੰਦੀ ਹੈ ਅਤੇ ਜਿਹੜੀ ਡਰੱਗ ਮਨੀ ਮਿਲੀ ਹੈ ਜਾਂ ਡਰੱਗ ਮਿਲਿਆ ਹੈ ਉਹ ਕਦੋਂ ਤੱਕ ਜਿਹੜਾ ਹੈ ਉਹ ਪੁਲਿਸ ਉੱਤੇ ਪ੍ਰੈਸ ਕਾਨਫਰੰਸ ਕਰਦੀ ਹੈ, ਤਾਂ ਸਮਾਂ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਐਸਟੀਐਫ ਦੇ ਉੱਤੇ ਜ਼ਰੂਰ ਹੁਣ ਸਵਾਲ ਚੁੱਕਣੇ ਜਿਹੜੇ ਉਹ ਸ਼ੁਰੂ ਹੋ ਚੁੱਕੇ ਨੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।